ਹੁਣ ਖਬਰ ਆਈ ਹੈ ਕਿ TESLA ਪਿੱਛੇ ਰਹਿ ਗਈ ਹੈ। ਜੇ TESLA ਪਿੱਛੇ ਰਹਿ ਗਈ ਹੈ ਤੇ ਅੱਗੇ ਕੌਣ ਲੰਘ ਗਿਆ?
TESLA ਜਿਹੜੀ ਹੈ, ਉਹਦੀ ਸੇਲ ਘਟੀ ਹੈ। ਇਹ ਤਾਂ ਹੁਣ ਘਟੀ ਹੈ, ਪਰ ਪਹਿਲਾਂ ਹੀ ਥੋੜ੍ਹਾ ਜਿਹਾ ਫਰਕ ਪੈ ਗਿਆ। 2024 ਦੇ ਅੰਕੜੇ ਨੇ ਕਿ ਚਾਈਨਾ ਦੀ BYD ਜਿਹੜੀ ਕੰਪਨੀ ਹੈ, ਉਹਨਾਂ ਨੇ ਰਿਕਾਰਡ ਤੋੜ ਪ੍ਰੋਫਿਟ ਵੀ ਹਾਸਲ ਕੀਤਾ ਹੈ ਤੇ ਗੱਡੀਆਂ ਵੀ ਵੱਧ ਵੇਚੀਆਂ ਨੇ। ਸੋ BYD ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਇੱਕ ਮੈਂ ਪਹਿਲਾਂ ਦੱਸ ਦੇਵਾਂ ਕਿ BYD ਨੇ ਕੁਝ ਦਿਨ ਪਹਿਲਾਂ ਇੱਕ ਹੋਰ ਫਿਕਰ ਪਾ ਦਿੱਤਾ ਹੈ ਉਹਨਾਂ ਨੂੰ, ਐਲੋਨ ਮਸਕ ਨੂੰ, ਕਿ ਜਿਹੜੀ ਗੱਡੀ ਚਾਰਜ ਹੋਣ ਨੂੰ ਟਾਈਮ ਬੜਾ ਲਾਉਂਦੀ ਹੈ। ਤੇ ਉਹ BYD ਵਾਲੇ ਕਹਿੰਦੇ ਨੇ ਕਿ ਜਿੰਨੀ ਦੇਰ ਤੇਲ ਪਾਉਣ ਨੂੰ ਲੱਗਦੀ, ਇੰਨੀ ਦੇਰ ਦੇ ਵਿੱਚ ਤੁਹਾਡੀ ਗੱਡੀ ਚਾਰਜ ਹੋਵੇਗੀ। ਪਰ ਚਲੋ, ਉਹ ਸਾਰੀਆਂ ਗੱਲਾਂ ਨੇ, ਪਰ ਅੰਕੜੇ ਸਾਂਝੇ ਕਰ ਲਈਏ ਕਿ ਕਿੰਨਾ ਕੁ ਫਰਕ ਹੈ। ਚਾਈਨੀਜ਼ ਕੰਪਨੀ ਹੈ ਜੀ ਇਲੈਕਟ੍ਰਿਕ ਵਹੀਕਲ ਬਣਾਉਣ ਵਾਲੀ ਤੇ ਹਾਈਬ੍ਰਿਡ ਵਹੀਕਲ ਬਣਾਉਣ ਵਾਲੀ BYD। BYD ਨੇ ਐਨੂਅਲ ਸੇਲ ਜਿਹੜੀ ਹੈ, 2024 ਦੇ ਅੰਕੜੇ ਜਾਰੀ ਕੀਤੇ ਨੇ ਕਿ 100 ਬਿਲੀਅਨ ਤੋਂ ਵੱਧ ਜਿਹੜੀ ਆ ਅਮਰੀਕਨ ਦੇ ਉਹਨਾਂ ਨੇ ਗੱਡੀਆਂ ਵੇਚੀਆਂ ਨੇ ਤੇ ਚੌਥਾ ਕੁਆਟਰ ਜਿਹੜਾ 2024 ਦੇ ਆਖਰੀ 3 ਮਹੀਨੇ ਸੀ, ਉਹਦੇ ਵਿੱਚ 73% ਜੰਪ ਉਹਨਾਂ ਨੂੰ ਮਿਲਿਆ ਤੇ ਇਹਨਾਂ ਅੰਕੜਿਆਂ ਦੇ ਵਿੱਚ ਕੁੱਲ ਰੈਵਨਿਊ ਜਿਹੜਾ ਸੀ ਉਹਨਾਂ ਦਾ 100 ਬਿਲੀਅਨ ਤੋਂ ਉੱਪਰ ਜਿਹੜਾ ਸੀ ਪਹੁੰਚ ਗਿਆ ਤੇ ਜਿਹੜਾ TESLA ਦਾ ਸੀ ਉਹ ਕਾਫੀ ਪਿੱਛੇ ਰਹਿ ਗਿਆ। ਚਾਈਨੀਜ਼ ਇਲੈਕਟ੍ਰਿਕ ਵਹੀਕਲ ਮੇਕਰ ਜਿਹੜਾ BYD ਆ, ਉਹਨਾਂ ਨੇ ਰਿਕਾਰਡ ਤੋੜ ਜਿਹੜੀ ਹੈ ਸੇਲ ਕੀਤੀ ਹੈ ਤੇ ਵੱਡੇ ਰੈਵਨਿਊ ਜਿਹੜੇ ਨੇ ਉਹਨਾਂ ਨੇ ਹਾਸਲ ਕੀਤੇ ਨੇ ਤੇ 2024 ਦੇ ਵਿੱਚ ਜਿਹੜਾ ਸੀ ਉਹਨਾਂ ਨੂੰ ਓਵਰਆਲ 40% ਦਾ ਜੰਪ ਮਿਲਿਆ, ਜਦ ਕਿ ਉਹਦੇ ਮੁਕਾਬਲੇ ਐਲੋਨ ਮਸਕ ਦੀ TESLA company ਦਾ ਤਕਰੀਬਨ 97 ਬਿਲੀਅਨ ਰੈਵਨਿਊ ਜਿਹੜਾ ਸੀ ਉਹ ਦੱਸਿਆ ਗਿਆ, ਜੋ ਕਿ BYD ਨਾਲੋਂ ਪਿੱਛੇ ਰਹਿ ਗਿਆ। ਇੱਥੇ ਇਹ ਵੀ ਦੱਸਿਆ ਗਿਆ ਕਿ TESLA company ਦੀ ਮਾਡਲ 3 ਜਿਹੜੀ ਗੱਡੀ ਹੈ, ਉਹਦੇ ਮੁਕਾਬਲੇ ਤੇ ਜਿਹੜੀ BYD ਦੀ ਜਿਹੜੀ ਗੱਡੀ ਹੈ, ਉਹ ਤਕਰੀਬਨ ਅੱਧੀ ਕੀਮਤ ਦੇ ਵਿੱਚ ਮਿਲਦੀ ਹੈ। ਸੋ BYD ਦੀ ਖਾਸ ਗੱਲ ਇਹ ਹੈ ਕਿ ਉੱਤਰੀ ਅਮਰੀਕਾ, ਭਾਵ ਕੈਨੇਡਾ ਤੇ ਅਮਰੀਕਾ ਦੇ ਵਿੱਚ ਇਹਨਾਂ ਦੀ ਮਾਰਕੀਟ ਅਜੇ ਬਹੁਤ ਘੱਟ ਹੈ, ਕਿਉਂਕਿ ਡੋਨਲਡ ਟਰੰਪ ਤੋਂ ਪਹਿਲਾਂ ਜੋ ਬਾਈਡਨ ਤੇ ਇੱਧਰ ਜਸਟਿਨ ਟਰੂਡੋ ਹੋਣਾ ਨੇ ਚਾਈਨਾ ਦੇ ਵਿੱਚ ਬਣਨ ਵਾਲੀਆਂ ਇਲੈਕਟ੍ਰਿਕ ਗੱਡੀਆਂ ਤੇ ਜਿਹੜਾ ਸੀ 100% ਲੈਵੀ ਜਿਹੜੀ ਸੀ ਉਹ ਲਾ ਦਿੱਤੀ ਸੀ ਤੇ ਉਸ ਤੋਂ ਬਾਅਦ ਜਿਹੜੀ ਸੀ ਉਹਨਾਂ ਦੇ ਸੇਲਸ ਘਟਣੀ ਸੁਭਾਵਿਕ ਸੀ। ਪਰ ਹੁਣ ਕੀ BYD ਉਸ ਤੋਂ ਬਿਨਾਂ ਹੀ, ਨਾਰਥ ਅਮਰੀਕਾ ਦੀ ਮਾਰਕੀਟ ਤੋਂ ਬਿਨਾਂ ਹੀ ਜਿਹੜਾ ਆ ਉਹ ਇੰਨਾ ਵੱਡਾ ਸ਼ੇਅਰ ਹਾਸਲ ਕਰ ਲਿਆ? ਜੀ ਹਾਂ, BYD ਨੂੰ ਭਾਵੇਂ ਕਿ ਯੂਰਪ ਦੇ ਵਿੱਚ ਵੀ 17% ਜਿਹੜਾ ਉੱਪਰ ਉਹਨਾਂ ਤੇ ਦੇਣਾ ਪੈਂਦਾ ਹੈ, ਪਰ ਉਹਨਾਂ ਦੀਆਂ ਸੇਲਜ਼ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਨੇ। ਚਾਈਨਾ ਦੇ ਵਿੱਚ ਵੀ ਉਹਨਾਂ ਦੀਆਂ ਸੇਲਜ਼ ਬਹੁਤ ਹੈਗੀਆਂ ਨੇ, ਪਰ BYD ਦੀ 29% ਜਿਹੜੀ ਓਵਰਆਲ ਸੇਲ ਹੈ ਉਹ ਚਾਈਨਾ ਤੋਂ ਬਾਹਰ ਹੈ, ਜਿਸ ਵਿੱਚ ਯੂਰਪ ਦੇ ਤੇ ਏਸ਼ੀਆ ਦੇ ਕਈ ਹੋਰ ਮੁਲਕ ਹੈਗੇ ਨੇ, ਜਿਨ੍ਹਾਂ ਵਿੱਚ ਇੰਡੀਆ ਵੀ ਸ਼ਾਮਲ ਹੈ। ਸੋ ਇਹ ਡੋਨਲਡ ਟਰੰਪ ਲਈ ਤੇ ਐਲੋਨ ਮਸਕ ਲਈ ਇਹ ਚਿੰਤਾ ਵਾਲੀ ਗੱਲ ਹੈ ਕਿ ਉਹ ਹੋਰ ਜ਼ਿਆਦਾ ਲੈਵੀ ਇਸ ਦੇ ਉੱਪਰ ਲਾਉਣ ਦੀ ਕੋਸ਼ਿਸ਼ ਕਰਨਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ BYD ਨੇ ਹਾਲ ਦੀ ਘੜੀ ਜਿਹੜਾ ਹੈ ਇਲੈਕਟ੍ਰਿਕ ਵਹੀਕਲ ਗੱਡੀਆਂ ਦੇ ਮਾਮਲੇ ਦੇ ਵਿੱਚ ਬੜੀ ਹਨੇਰੀ ਲਿਆਂਦੀ ਪਈ ਹੈ ਜੀ। ਬੜੇ ਜ਼ੋਰਦਾਰ ਤਰੀਕੇ ਨਾਲ ਉਹ ਅੱਗੇ ਵਧ ਰਹੇ ਨੇ, ਜਿਸ ਨੂੰ ਰੋਕਣਾ ਮੁਸ਼ਕਲ ਹੋਵੇਗਾ।
ਜੀ।